ਆਓ ਆਪਾਂ ਇਕੱਠੇ ਹੋ ਕੇ ਇਸ ਲੜਾਈ ਦਾ ਹਿੱਸਾ ਬਣੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਮਿਹਨਤ ਕਰਨੀ ਹੈਗੀ ਆ, ਵੀਡੀਓ ਦਫ਼ਤਰ ਦੇ ਵਿੱਚ ਉਹਨੂੰ ਕਾਮਯਾਬ ਕਰੀਏ ਤੇ ਅਗਲੇ ਸੰਘਰਸ਼ ਦੀ ਜਿਹੜੀ ਆ ਯੋਜਨਾਬੰਦੀ ਕਰਕੇ ਅਗਲਾ ਸੰਘਰਸ਼ ਦਾ ਬਾਹਰ ਕਰੀਏ। ਸਾਡੇ ਨਾਲ ਬਹੁਤ ਸਾਡੇ ਲੋਕ ਇਨਸਾਫ਼ ਮੰਚ ਦੇ ਵਾਈਸ ਪ੍ਰਧਾਨ, ਉਹ ਤੁਹਾਡੇ ਬਾਅਦ ਹੌਸਲਾ ਦੀ ਵਾਈਸ ਪ੍ਰਧਾਨ।
ਲੋਕ ਇਨਸਾਫ਼ ਮੰਚ ਦੇ ਪ੍ਰਧਾਨ ਸਾਹਿਬ ਫਿਲੌਰ ਜੀ ਨੇ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੈ ਕਿ ਸਰਕਾਰ ਜਿਹੜੀ ਹੈ, ਜਿਹੜੇ ਬੜੇ ਬੜੇ ਵਾਅਦੇ ਕਰਕੇ ਆਈ ਸੀ ਲੋਕਾਂ ਦੇ ਨਾਲ, ਲੋਕਾਂ ਨੂੰ ਇਹ ਕਹਿੰਦੇ ਸੀ ਕਿ ਤੁਹਾਡੇ ਜਿਹੜੇ ਮਸਲੇ ਆ, ਉਹ ਤੁਹਾਡੇ ਦਰਵਾਜ਼ੇ ਤੇ ਹੱਲ ਕਰਿਆ ਕਰਾਂਗੇ।
ਲਾਈਵ ਚੱਲਿਆ, ਦੇਖਿਓ ਲਾਈਵ, ਲਾਈਵ।
ਸੱਥਾਂ ਦੇ ਵਿੱਚ ਮਸਲੇ ਹੱਲ ਕਰਿਆ ਕਰਾਂਗੇ, ਲੇਕਿਨ ਅੱਜ ਉਹ ਸਰਕਾਰ ਕਿਤੇ ਲੱਗਦੀ ਨਹੀਂ। ਲੋਕਾਂ ਦੇ ਮਸਲੇ ਕਿਉਂ ਪਏ ਆ, ਲੋਕ ਦੁਖੀ ਆ, ਲੋਕ ਸੜਕਾਂ ਤੇ ਖੜੇ ਆ। ਸਾਡੇ ਕਿਸਾਨ ਵੀਰ ਵੀ ਅੱਜ ਸਾਡੇ ਟਰੈਕਟਰ ਮਾਰਚ ਕਰ ਰਹੇ ਆ, ਉਹਨਾਂ ਦੇ ਨਾਲ ਵੀ ਕਿਤੇ ਨਾ ਕਿਤੇ ਧੱਕਾ ਹੋ ਰਿਹਾ। ਔਰ ਜਿਹੜੇ ਆਮ ਲੋਕ ਹੈ, ਜਿਹੜੇ ਕੋਈ ਵਿਕਾਸ ਦੇ ਨਾਲ ਸੰਬੰਧ ਰੱਖਦੇ ਕੰਮ ਹੈ, ਉਹ ਵੀ ਨਹੀਂ ਹੋ ਰਹੇ। ਜਿਹੜੇ ਸਾਡੇ ਲੋਕਲ ਲੀਡਰ ਹੈ, ਸਰਕਾਰ ਦੇ ਚੁਣੇ ਹੋਏ ਲੀਡਰ, ਉਹ ਵੀ ਸੁੱਤੇ ਪਏ ਆ। ਉਹਨਾਂ ਨੂੰ ਜਗਾਉਣ ਵਾਸਤੇ ਅੱਜ ਅਸੀਂ ਜਿਹੜਾ ਧਰਨਾ ਬੀਡੀਪੀਓ ਦਫ਼ਤਰ ਫਿਲੌਰ ਵਿਖੇ ਲੱਗਾ, ਲੋਕ ਇਨਸਾਫ਼ ਮੰਚ ਵੱਲੋਂ ਔਰ ਭਾਰਤੀ ਜਥੇਬੰਦੀਆਂ ਦੇ ਹਮਾਇਤ ਦੇ ਨਾਲ।